ਚਾਂਦੀ ਢਾਣੀ ਦੇ ਨਾਲ ਦੋਨਾਂ ਬਾਬਾ ਢਾਣੀ ਤੇ ਗਏ।
ਮਿੰਟ 'ਚ ਪਹੁੰਚ ਗਿਆ ਵੇ ਪਾਣੀ ਹਨਾ ਬਾਅਦ 'ਚ।
ਕਿੰਨੇ ਦੇਰ ਕਿੱਥੇ ਹੋ?
ਭੈਣ ਤੋਂ ਸਪੀਡ ਕਿੰਨੀ ਪਾਣੀ ਦੀ ਆ, ਜਿਵੇਂ ਜਿਵੇਂ ਵਧੀ ਜਾਏਗਾ ਬਈ ਸਪੀਡ ਹੋਰ ਵੱਧ ਜਾਏਗੀ ਪਾਣੀ ਦੀ।
ਆ ਝੋਨਾ ਜਿਹਾ ਪਤਾ ਨੀ ਲੱਗਦਾ ਕਿਹੜੇ ਪਾਸੇ ਗਿਆ ਇੱਥੇ।
ਹਾਂ, ਸਪੀਡ ਹੋਰ ਵੱਧ ਜਾਏਗੀ। ਇਹਨਾਂ ਅੱਗੋਂ ਵਾਲਾ ਰਸਤਾ ਯਾਰ, ਜਿੰਨੀ ਇੱਥੋਂ ਜਿਵੇਂ ਹੁਣ ਆਹ ਡਿੱਗੀ ਜਾਂਦੀ ਨਾ, ਉਹ ਪਾਣੀ ਦੀ ਸਪੀਡ ਵੱਧਦੀ ਜਾਏਗੀ ਨਾਲ ਦੀ ਨਾਲ। ਇੱਥੇ ਟਾਹਲੀ ਜਿਹੀ ਸੀ ਜੜ ਦੇ ਵਿੱਚ ਹਨਾ, ਆ ਜਿਹੜੀ ਆ ਜੜ ਸੀ ਟਾਹਲੀ ਦੀ ਆ। ਬਾਕੀ ਹੁਣ ਮੁਸ਼ਕਲ ਹੈ ਯਾਰ, ਬੰਨਿਆ ਨਹੀਂ ਜਾ ਸਕਦਾ।
ਇਹ ਨਹੀਂ ਬਣਦਾ। ਹਾਂ,
ਆ ਨਾਗੋ ਵਾਲੇ ਵੀਰ ਵਿਚਾਰੇ ਬੰਨ ਤੇ ਖੜ ਕੇ ਸਾਰੇ ਵੇਖੀ ਜਾਂਦੇ ਨੇ।
ਸਪੀਡ ਬੜੀ ਵੱਧ ਗਈ ਯਾਰ।
ਪਰ ਐ ਵੀ ਹੁਣ ਜੋ ਹੋਣਾ ਸੀ ਹੋ ਗਿਆ। ਹੁਣ ਆਪਣਾ ਰਿੰਗ ਬੰਨ ਦਾ ਕੋਈ ਮਸਲਾ ਹੱਲ ਕਰੀਏ ਸਾਰਾ। ਰਿੰਗ ਬੰਨ ਤੇ ਜ਼ੋਰ ਲਾਓ ਸਾਰੇ। ਜਾਲ ਹੈਗੇ
ਬੰਦੇ ਵੀ ਵੱਜ ਵੁੱਜ ਗਏ ਸਾਰੇ ਯਾਰ।
ਬੰਦੇ ਜੇ ਜਾਲ ਜੇ
ਇੱਕ ਵਾਰ ਟਰਾਈ ਤਾਂ ਕਰ ਲੋ ਕੀ ਇਹਦਾ।
ਟਰਾਈ ਪਤਾ ਕੀ ਹੈ, ਟਰਾਈ ਐਂ ਨਹੀਂ ਹੋਣੀ। ਪਰਲੇ ਪਾਸੇ ਸਾਈਡ ਬੰਦੇ ਹੋਣ ਨਾ ਫੇਰ ਟਰਾਈ ਹੋ। ਹਾਂ, ਪਰਲੇ ਸਾਈਡ ਬੰਦੇ ਹੋਣ ਨਾ ਫੇਰ ਗੱਲ ਬਣ ਸਕਦੀ ਹੈ। ਹਾਂ, ਹਿੰਮਤ ਮਾਰ ਸਕਦੇ ਹਾਂ ਵੈਸੇ ਆਪਾਂ, ਇਹ ਗੱਲ ਪੱਕੀ ਹੈ। ਪਰਲੀ ਸਾਈਡ ਹੋਣ ਨਾ ਬੰਦੇ ਜਿਵੇਂ।